ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਮਨ ਵਿੱਚ ਮੈਲ ਹੋਣ ਦੇ ਬਾਅਦ ਬਾਹਰ ਤੋਂ ਚੰਗੇ ਹੋਣ ਦਾ ਦਿਖਾਵਾ ਕਰਨਾ ਠੀਕ ਬਿਲਕੁਲ ਚਿੱਕੜ 'ਤੇ ਰੰਗ ਲਗਾਉਣ ਵਰਗਾ ਹੈ। ਚਿੱਕੜ 'ਤੇ ਰੰਗ ਲਗਾਓਗੇ ਤੇ ਉਹ ਫਿਰ ਵੀ ਰਹੇਗਾ ਚਿੱਕੜ ਹੀ। ਇੱਕ ਛੋਟੀ ਜਿਹੀ ਕਹਾਣੀ। ਇੱਕ ਬਿਸ਼ਪ ਜੋ ਸੀ ਚਰਚ ਦੇ ਵਿੱਚ, ਉਸਨੇ ਦੇਖਿਆ ਕਿ ਚਰਚ ਵਿੱਚ ਆਉਣ ਵਾਲੇ ਲੋਕਾਂ ਦੀ ਸੰਖਿਆ ਘਟ ਗਈ ਸੀ। ਤਾਂ ਬਿਸ਼ਪ ਨੇ ਪਤਾ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਇੱਥੇ ਜੋ ਲੋਕ ਆ ਰਹੇ ਸਨ, ਉਹ ਝੀਲ ਵਿੱਚ ਇੱਕ ਟਾਪੂ ਸੀ, ਉਸ ਟਾਪੂ ਵਿੱਚ ਇੱਕ ਬੜੇ ਪੇੜ ਦੇ ਥੱਲੇ ਤਿੰਨ ਬਜ਼ੁਰਗ ਮਹਾਤਮਾ ਰਹਿੰਦੇ ਸਨ, ਤਿੰਨ ਬੁੱਢੇ ਸੰਤ ਰਹਿੰਦੇ ਸਨ, ਉਹਨਾਂ ਦੇ ਕੋਲ ਜਾਣ ਲੱਗ ਪਏ ਸਨ। ਅਤੇ ਬਿਸ਼ਪ ਜੋ ਸੀ ਇਹ ਸੁਣ ਕੇ ਚੌਂਕ ਗਏ ਕਿ ਤਿੰਨ ਮਹਾਤਮਾ ਕਦੋਂ ਬਣ ਗਏ, ਤਿੰਨ ਸੰਤ ਕਦੋਂ ਬਣ ਗਏ, ਅਸੀਂ ਤਾਂ ਕਿਸੇ ਨੂੰ ਉਪਾਧੀ ਦਿੱਤੀ ਨਹੀਂ, ਇਹ ਤਿੰਨ ਲੋਕ ਕੌਣ ਹਨ, ਕਿੱਥੋਂ ਆਏ ਹਨ? ਤਾਂ ਲੋਕ ਕਹਿੰਦੇ ਸਨ ਕਿ ਸਾਨੂੰ ਪਤਾ ਨਹੀਂ ਕਿੱਥੋਂ ਆਏ ਹਨ, ਪਰ ਬਹੁਤ ਚਮਤਕਾਰੀ ਹਨ। ਬਿਸ਼ਪ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਹੋ ਰਿਹਾ ਹੈ। ਹੌਲੀ-ਹੌਲੀ ਉਹਨਾਂ ਕੋਲ ਆਉਣ ਵਾਲੇ ਲੋਕਾਂ ਦੀ ਸੰਖਿਆ ਬਹੁਤ ਘਟ ਗਈ। ਤਾਂ ਬਿਸ਼ਪ ਜੋ ਸੀ ਇੱਕ ਦਿਨ ਕਿਸ਼ਤੀ ਵਿੱਚ ਸਵਾਰ ਹੋ ਕੇ ਉਸ ਝੀਲ ਵਿੱਚ ਗਏ ਜਿਸ ਵਿੱਚ ਉਹ ਟਾਪੂ ਸੀ ਅਤੇ ਉਹ ਟਾਪੂ 'ਤੇ ਇੱਕ ਪੇੜ ਸੀ ਜਿਸ ਦੇ ਨੀਚੇ ਉਹ ਤਿੰਨੇ ਬੁੱਢੇ ਲੋਕ ਬੈਠੇ ਸਨ। ਜਾ ਕੇ ਬਿਸ਼ਪ ਨੇ ਕਿਹਾ ਕਿ ਤੁਹਾਨੂੰ ਮਹਾਤਮਾ ਕਿਸ ਨੇ ਬਣਾਇਆ ਹੈ, ਸੰਤ ਕਿਸ ਨੇ ਬਣਾਇਆ ਹੈ? ਤਾਂ ਉਹਨਾਂ ਤਿੰਨਾਂ ਨੇ ਕਿਹਾ, ਸਾਨੂੰ ਤਾਂ ਕਿਸੇ ਨੇ ਨਹੀਂ ਬਣਾਇਆ ਅਤੇ ਤੁਸੀਂ ਇੱਥੇ ਤੱਕ ਆਉਣ ਦਾ ਕਸ਼ਟ ਕੀਤਾ, ਉਸ ਦੇ ਲਈ ਤੁਹਾਨੂੰ ਪ੍ਰਣਾਮ ਹੈ। ਅਸੀਂ ਕੋਈ ਸੰਤ ਨਹੀਂ, ਅਸੀਂ ਤਾਂ ਸਧਾਰਨ ਮਨੁੱਖ ਹਾਂ। ਤਾਂ ਬਿਸ਼ਪ ਨੇ ਕਿਹਾ, ਅੱਛਾ, ਇਹ ਦੱਸੋ ਤੁਹਾਨੂੰ ਪ੍ਰਾਰਥਨਾ ਆਉਂਦੀ ਹੈ ਜੋ ਅਸੀਂ ਚਰਚ ਵਿੱਚ ਸੁਣਾਉਂਦੇ ਅਤੇ ਸਿਖਾਉਂਦੇ ਹਾਂ? ਉਹਨਾਂ ਤਿੰਨਾਂ ਨੇ ਕਿਹਾ, ਨਹੀਂ, ਸਾਨੂੰ ਨਹੀਂ ਆਉਂਦੀ ਅਤੇ ਅਸੀਂ ਤਾਂ ਸਿੱਖਣ ਲਈ ਤੁਹਾਡੇ ਕੋਲ ਆਉਣਾ ਚਾਹੁੰਦੇ ਸਾਂ। ਤਾਂ ਬਿਸ਼ਪ ਨੇ ਕਿਹਾ, ਤੁਸੀਂ ਕੀ ਕਰਦੇ ਹੋ, ਕੀ ਹੈ ਤੁਹਾਡੀ ਪ੍ਰਾਰਥਨਾ, ਕੀ ਬੋਲਦੇ ਹੋ ਤੁਸੀਂ ਉੱਪਰ ਵਾਲੇ ਨੂੰ? ਤਿੰਨੇ ਇੱਕ ਦੂਜੇ ਵੱਲ ਵੇਖ ਕੇ ਕਹਿਣ ਲੱਗੇ, ਤੂੰ ਦੱਸ, ਤੂੰ ਦੱਸ। ਬਿਸ਼ਪ ਨੂੰ ਗੁੱਸਾ ਆਇਆ, ਬੋਲੇ, ਦੱਸੋ ਕੀ ਹੈ ਪ੍ਰਾਰਥਨਾ? ਤਾਂ ਇੱਕ ਨੇ ਦੱਸਿਆ ਕਿ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਤਿੰਨ ਹਾਂ ਅਤੇ ਈਸ਼ਵਰ ਤੁਸੀਂ ਵੀ ਤਿੰਨ ਹੋ, ਸਾਡੇ ਉੱਤੇ ਆਪਣੀ ਕਿਰਪਾ ਬਣਾਈ ਰੱਖਿਓ। ਬਿਸ਼ਪ ਜੋ ਸੀ ਹੋਰ ਵੀ ਅੱਗ ਬਬੂਲਾ ਹੋ ਗਿਆ, ਕਹਿਣ ਲੱਗਾ, ਇਹ ਪ੍ਰਾਰਥਨਾ ਹੈ? ਅਸੀਂ ਤਿੰਨ ਹਾਂ, ਤੁਸੀਂ ਵੀ ਤਿੰਨ ਹੋ, ਸਾਡੇ 'ਤੇ ਕਿਰਪਾ ਬਣਾਓ, ਚਰਚ ਦੀ ਪ੍ਰਾਰਥਨਾ ਯਾਦ ਕਰੋ। ਤਾਂ ਉਹਨਾਂ ਤਿੰਨਾਂ ਨੇ ਕਿਹਾ, ਤੁਸੀਂ ਹੀ ਦੱਸ ਦੇਵੋ ਮਹਾਰਾਜ, ਕੀ ਹੈ ਪ੍ਰਾਰਥਨਾ?
ਤਾਂ ਬਿਸ਼ਪ ਨੇ ਪ੍ਰਾਰਥਨਾ ਸੁਣਾਈ ਤਾਂ ਉਹਨਾਂ ਤਿੰਨਾਂ ਨੇ ਕਿਹਾ, ਇਹ ਤਾਂ ਬਹੁਤ ਵੱਡੀ ਹੈ, ਇਹ ਤਾਂ ਯਾਦ ਹੀ ਨਹੀਂ ਹੋਵੇਗੀ। ਬਿਸ਼ਪ ਨੇ ਕਿਹਾ, ਕਿਉਂ ਨਹੀਂ ਯਾਦ ਹੋਵੇਗੀ, ਬੜੀ ਛੋਟੀ ਜਿਹੀ ਪ੍ਰਾਰਥਨਾ ਹੈ, ਚਲੋ ਮੇਰੇ ਨਾਲ ਬੋਲਣਾ ਸ਼ੁਰੂ ਕਰੋ। ਤਾਂ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ। ਫਿਰ ਉਹ ਅਭਿਆਸ ਤੋਂ ਬਾਅਦ ਬਿਸ਼ਪ ਨੇ ਪੁੱਛਿਆ ਕਿ ਯਾਦ ਹੋ ਗਈ? ਪਰ ਉਹ ਅੱਗੇ ਦਾ ਹਿੱਸਾ ਭੁੱਲ ਗਏ। ਬਿਸ਼ਪ ਨੂੰ ਹੋਰ ਖਿਝ ਆਉਣ ਲੱਗੀ ਕਿ ਇਹ ਕੀ ਤਿੰਨੇ ਲੋਕ ਹਨ, ਇੱਕ ਛੋਟੀ ਜਿਹੀ ਪ੍ਰਾਰਥਨਾ ਨਹੀਂ ਯਾਦ ਕਰ ਪਾ ਰਹੇ। ਫੇਰ ਤੋਂ ਸੁਣਾਈ ਤਾਂ ਤਿੰਨੇ ਕਹਿਣ ਲੱਗੇ, ਇਸ ਵਾਰ ਪਿੱਛੇ ਦਾ ਹਿੱਸਾ ਭੁੱਲ ਗਏ। ਬਿਸ਼ਪ ਆਖਿਰਕਾਰ ਖਿਝ ਉੱਠਿਆ, ਬੋਲਿਆ ਕਿ ਤੁਸੀਂ ਜਿਵੇਂ ਕਰਨਾ ਹੈ ਉਵੇਂ ਕਰੋ, ਮੈਨੂੰ ਮਾਫ਼ ਕਰੋ, ਮੈਂ ਚੱਲਿਆ। ਉਹ ਬੋਲੇ, ਨਹੀਂ, ਸਾਨੂੰ ਸਿਖਾ ਕੇ ਜਾਓ। ਸਾਨੂੰ ਸਮਝਾ ਕੇ ਜਾਓ, ਅਸੀਂ ਉਹ ਪ੍ਰਾਰਥਨਾ ਕਰਨੀ ਚਾਹੁੰਦੇ ਹਾਂ ਜੋ ਚਰਚ ਵਿੱਚ ਕਰਦੇ ਹਨ। ਉਹ ਬੋਲੇ, ਨਹੀਂ, ਤੁਸੀਂ ਆਪਣਾ ਦੇਖੋ, ਮੈਂ ਚੱਲਿਆ। ਤਾਂ ਉਹਨਾਂ ਨੇ ਬੇਨਤੀ ਕੀਤੀ ਕਿ ਕਿਰਪਾ ਕਰਕੇ ਇੱਕ ਵਾਰ ਹੋਰ ਕਰਕੇ ਦਿਖਾਵੋ। ਤਾਂ ਉਹ ਇੱਕ ਵਾਰ ਹੋਰ ਕਰਕੇ ਕਿਸ਼ਤੀ ਵਿੱਚ ਸਵਾਰ ਹੋ ਕੇ ਚਲਿਆ ਗਿਆ ਅਤੇ ਝੀਲ ਦੇ ਕਿਨਾਰੇ ਵੀ ਨਹੀਂ ਪਹੁੰਚਿਆ ਸੀ ਕਿ ਜ਼ੋਰ ਦੀ ਆਵਾਜ਼ ਆਈ, ਅਰੇ, ਅਸੀਂ ਵਿੱਚ ਵਾਲਾ ਹਿੱਸਾ ਭੁੱਲ ਗਏ ਹਾਂ ਪ੍ਰਾਰਥਨਾ ਦਾ। ਅਤੇ ਬਿਸ਼ਪ ਨੇ ਪਲਟ ਕੇ ਦੇਖਿਆ, ਉਹ ਤਿੰਨੇ ਪਾਣੀ 'ਤੇ ਦੌੜੇ ਚੱਲੇ ਆ ਰਹੇ ਸਨ ਅਤੇ ਕਿਸ਼ਤੀ ਦੇ ਬਿਲਕੁਲ ਕੋਲ ਆ ਗਏ ਤਿੰਨੇ ਅਤੇ ਉੱਥੇ ਹੀ ਪਾਣੀ ਦੇ ਉੱਪਰ ਖੜ੍ਹੇ ਹੋ ਕੇ ਕਹਿਣ ਲੱਗੇ, ਉਹ ਵਿੱਚ ਦਾ ਹਿੱਸਾ ਕੀ ਸੀ ਪ੍ਰਾਰਥਨਾ ਦਾ, ਇੱਕ ਵਾਰ ਦੱਸ ਦਿਓ, ਵਿੱਚ ਦਾ ਹਿੱਸਾ ਇਸ ਵਾਰ ਭੁੱਲ ਗਏ ਅਸੀਂ। ਬਿਸ਼ਪ ਨੇ ਤਿੰਨਾਂ ਨੂੰ ਪ੍ਰਣਾਮ ਕੀਤਾ ਅਤੇ ਕਿਹਾ, ਮੈਂ ਤੁਹਾਨੂੰ ਕੀ ਦੱਸਾਂ, ਤੁਹਾਡੀ ਪ੍ਰਾਰਥਨਾ ਸਰਵਸ਼੍ਰੇਸ਼ਠ ਹੈ। ਜੋ ਤੁਸੀਂ ਕਹਿੰਦੇ ਹੋ ਅਸੀਂ ਤਿੰਨ ਹਾਂ, ਤੁਸੀਂ ਵੀ ਤਿੰਨ ਹੋ, ਸਾਡੇ 'ਤੇ ਕਿਰਪਾ ਬਣਾਉਣਾ, ਇਸ ਤੋਂ ਵਧੀਆ ਕੁਝ ਹੈ ਹੀ ਨਹੀਂ। ਉਹ ਕਹਿਣ ਲੱਗੇ, ਨਹੀਂ ਨਹੀਂ, ਅਜਿਹੀ ਕੋਈ ਗੱਲ ਨਹੀਂ, ਤੁਸੀਂ ਦੱਸੋ। ਬਿਸ਼ਪ ਨੇ ਕਿਹਾ, ਨਹੀਂ, ਮੈਂ ਤਾਂ ਸਿਰਫ ਪੜ੍ਹਿਆ ਹੀ ਸੀ ਕਿ ਈਸਾ ਮਸੀਹ ਜੋ ਸੀ ਉਹ ਪਾਣੀ 'ਤੇ ਚੱਲਦੇ ਸਨ, ਕਦੇ ਉਸ ਗੱਲ 'ਤੇ ਯਕੀਨ ਨਹੀਂ ਕੀਤਾ ਸੀ ਕਿ ਅਜਿਹਾ ਵੀ ਹੋ ਸਕਦਾ ਹੈ। ਪਰ ਅੱਜ ਤੁਹਾਨੂੰ ਤਿੰਨਾਂ ਨੂੰ ਪਾਣੀ ਉੱਤੇ ਚੱਲਦੇ ਹੋਏ ਦੇਖਿਆ, ਤੁਹਾਡੀ ਪ੍ਰਾਰਥਨਾ ਉਹਨਾਂ ਨੇ ਸੁਣ ਲਈ। ਅਸੀਂ ਤਾਂ ਸਿਰਫ ਪ੍ਰਾਰਥਨਾ ਪੜ੍ਹਦੇ ਹਾਂ, ਉੱਪਰ ਵਾਲਾ ਕਦੇ ਸਾਡੀ ਸੁਣਦਾ ਨਹੀਂ, ਪਰ ਤੁਹਾਡੀ ਛੋਟੀ ਜਿਹੀ ਪ੍ਰਾਰਥਨਾ ਨੂੰ ਉਹਨਾਂ ਨੇ ਸੁਣ ਲਿਆ ਹੈ। ਤੁਹਾਡੀ ਸਰਲਤਾ ਅਤੇ ਪਵਿੱਤਰਤਾ ਹੀ ਸਭ ਕੁਝ ਹੈ, ਇਸ ਲਈ ਤਾਂ ਲੋਕ ਤੁਹਾਡੇ ਕੋਲ ਆਉਣ ਲੱਗੇ ਹਨ। ਇਸ ਕਹਾਣੀ ਦਾ ਸਾਰ ਇਹ ਕਹਿੰਦਾ ਹੈ ਕਿ ਪ੍ਰਾਰਥਨਾ ਸੱਚੇ ਮਨ ਨਾਲ ਕੀਤੀ ਜਾਵੇ, ਅੰਦਰ ਪਵਿੱਤਰਤਾ ਲਿਆਂਦੀ ਜਾਵੇ ਤਾਂ ਉਹ ਵੀ ਤੁਹਾਡੀ ਪੁਕਾਰ ਸੁਣਦੇ ਹਨ, ਵਰਨਾ ਤੁਸੀਂ ਮਨ ਵਿੱਚ ਮੈਲ ਭਰ ਕੇ ਜਿੰਨਾ ਚਾਹੋ ਬੋਲਦੇ ਰਹੋ, ਤੁਹਾਡੀ ਪੁਕਾਰ ਨਹੀਂ ਸੁਣੀ ਜਾਵੇਗੀ, ਕਿਉਂਕਿ ਸਰਲਤਾ ਅਤੇ ਪਵਿੱਤਰਤਾ ਹੀ ਸਭ ਤੋਂ ਵੱਡੀ ਪ੍ਰਾਰਥਨਾ ਹੈ। ਧੰਨਵਾਦ।